ਨਮਸਤੇ, ਸਤਿ ਸ਼੍ਰੀ ਅਕਾਲ ਐਂਡ ਹੈਲੋ एवਰੀਵਨ। ਇੱਕ ਵਾਰੀ ਤੁਹਾਡਾ ਫੇਰ ਤੋਂ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਦੀ ਜਿਹੜੀ ਵੀਡੀਓ ਹੈਗੀ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈਗੀ ਹੈ ਤੇ ਮੇਨ ਗੱਲ ਮੈਂ ਤੁਹਾਡੇ ਸਾਰਿਆਂ ਤੋਂ ਕੁਐਸਚਨ ਪੁੱਛਣਾ ਚਾਹੁੰਦੀ ਹਾਂ। ਇੱਕ ਸੈਕਿੰਡ, ਪੌੜੀਆਂ ਚੜ੍ਹ ਕੇ ਆਈ ਨਾ ਤਾਂ ਸਾਹ ਚੜ੍ਹ ਗਿਆ।
ਨਮਸਤੇ, ਸਤਿ ਸ਼੍ਰੀ ਅਕਾਲ ਐਂਡ ਹੈਲੋ एवਰੀਵਨ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ ਇੱਕ ਵਾਰੀ ਫੇਰ ਤੋਂ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਐਂਡ ਸਪੈਸ਼ਲੀ ਇਹ ਵੀਡੀਓ ਉਹਨਾਂ ਲਈ ਆ ਜਿਹੜੇ ਆਪਣੀ ਲਾਈਫ ਵਿੱਚ ਗਿਵ ਅਪ ਕਰਨ ਬਾਰੇ ਸੋਚ ਰਹੇ ਆ, ਆਪਣੇ ਸੁਪਨਿਆਂ ਤੋਂ ਗਿਵ ਅਪ ਕਰਨ ਬਾਰੇ ਸੋਚ ਰਹੇ ਆ ਤੇ ਉਹਨਾਂ ਨੂੰ ਆ ਲੱਗ ਰਿਹਾ ਹੈਗਾ ਕਿ ਨਹੀਂ, ਆਹ ਗੱਲਾਂ, ਜਿਹੜੇ ਮੈਂ ਸੁਪਨੇ ਦੇਖੇ ਨੇ ਜਾਂ ਜਿਹੜਾ ਮੈਂ ਗੋਲ ਸੈੱਟ ਕੀਤਾ ਸੀਗਾ, ਉਹ ਗਲਤ ਹੈ ਤੇ ਮੈਨੂੰ ਹੁਣ ਉਹ ਤੋਂ ਗਿਵ ਅਪ ਕਰਕੇ ਕੁਝ ਹੋਰ ਕਰ ਲੈਣਾ ਚਾਹੀਦਾ। ਆਪਣੇ ਸੁਪਨਿਆਂ ਤੋਂ ਤੁਸੀਂ ਗਿਵ ਅਪ ਕਰਨ ਬਾਰੇ ਜੇ ਸੋਚ ਰਹੇ ਹੋ ਜਾਂ ਤੁਹਾਡੇ ਮਾਈਂਡ 'ਚ ਇਹ ਗੱਲ ਆ ਰਹੀ ਹੈ, ਤਾਂ ਇਹ ਵੀਡੀਓ ਸਪੈਸ਼ਲੀ ਤੁਹਾਡੇ ਲਈ ਹੈ, ਤੁਹਾਡੇ ਸਾਰਿਆਂ ਲਈ ਆ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਆਹ ਦੱਸਣਾ ਚਾਹੁੰਦੀ ਹਾਂ ਕਿ ਲਾਈਫ ਵਿੱਚ ਜੇ ਤੁਹਾਨੂੰ ਰੱਬ ਨੇ ਕੋਈ ਸੁਪਨੇ ਦਿਖਾਏ ਨੇ ਨਾ, ਤਾਂ ਉਹ ਸੁਪਨੇ ਕਿਸੇ ਵਜ੍ਹਾ ਕਰਕੇ ਦਿਖਾਏ ਨੇ। ਇਸ ਲਈ ਨਹੀਂ ਕਿ ਤੁਸੀਂ ਉਹਨਾਂ ਨੂੰ ਦੇਖੇ, ਥੋੜ੍ਹਾ ਟਾਈਮ ਬਾਅਦ ਸੋਚਿਆ ਤੇ ਉਹ ਤੋਂ ਬਾਅਦ ਜਿਨ੍ਹਾਂ ਦੀਆਂ ਗੱਲਾਂ ਤੁਹਾਨੂੰ ਅਫੈਕਟ ਹੋਈਆਂ ਨੇ, ਜਿਨ੍ਹਾਂ ਕਰਕੇ ਤੁਸੀਂ ਆਪਣੀ ਸੁਪਨਿਆਂ ਤੋਂ ਗਿਵ ਅਪ ਕਰ ਰਹੇ ਹੋ, ਇਹ ਚੀਜ਼ ਬਾਰੇ ਤੁਹਾਨੂੰ ਧਿਆਨ ਦੇਣ ਦੀ ਲੋੜ ਹੈ, ਜੋ ਕਿ ਮੈਂ ਤੁਹਾਨੂੰ ਹੁਣ ਦੱਸਣ ਜਾ ਰਹੀ ਹਾਂ। ਤੇ ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਓਕੇ? ਐਂਡ ਇਹ ਇਹੋ ਜਿਹੀ ਵੀਡੀਓ ਆ ਜਿਹੜੇ ਤੁਸੀਂ ਸਾਰੇ ਲਿੰਕ ਕਰੋਗੇ ਇਸ ਵੀਡੀਓ ਨੂੰ, ਕਿਉਂਕਿ ਇਹ ਆਪਣੀ ਸਭ ਦੀ ਲਾਈਫ ਨਾਲ ਜੁੜੀ ਹੋਈ, ਜ਼ਿੰਦਗੀ ਨਾਲ ਜੁੜੀ ਹੋਈ ਵੀਡੀਓ ਹੈਗੀ ਹੈ, ਕਿਉਂਕਿ ਇਹ ਆਲਮੋਸਟ ਸਭ ਨੇ ਇਹ ਚੀਜ਼ ਫੇਸ ਕੀਤੀ ਹੈ। ਜਿਨ੍ਹਾਂ ਨੇ ਨਹੀਂ ਕੀਤੀ, they are lucky ones, ਪਰ ਇਹ ਸਭ ਨੇ ਇਹ ਚੀਜ਼ ਫੇਸ ਕੀਤੀ ਹੈ। ਤੇ ਅੱਜ ਦੀ ਵੀਡੀਓ ਹੈਗੀ ਹੈ ਕਿ ਜਿਹੜੇ ਆਪਾਂ ਆਪਣੇ ਸੁਪਨੇ ਦੇਖੇ ਆ, ਜਿਨ੍ਹਾਂ ਨੂੰ ਆਪਾਂ ਪੂਰੀ ਕਰਨ ਲਈ ਇੰਨੀ ਜ਼ਿਆਦਾ ਮਿਹਨਤ ਕਰ ਰਹੇ ਹਾਂ, ਆਪਣੇ ਮਾਈਂਡ ਵਿੱਚ ਇੱਕੋ ਦਮ ਇਹੋ ਜਿਹੀ ਗੱਲ ਆ ਜਾਵੇ ਕਿ ਨਹੀਂ, ਮੈਂ ਨੋਰਮਲ ਕੋਈ ਕੰਮ ਕਰਨਾ ਸ਼ੁਰੂ ਕਰ ਦਿੰਦਾ ਜਾਂ ਕਰ ਦਿੰਦੀ ਹਾਂ, ਮੈਂ ਆਪਣੇ ਸੁਪਨਿਆਂ ਤੋਂ ਗਿਵ ਅਪ ਕਰ ਰਹੀ ਹਾਂ। ਇਹ ਜਿਹਾ ਹਰ ਇੱਕ ਦੇ ਮਾਈਂਡ 'ਚ ਆਉਂਦਾ, ਹਰ ਇੱਕ ਦੇ ਮਾਈਂਡ 'ਚ ਐਟਲੀਸਟ ਇੱਕ ਵਾਰੀ ਆਹ ਗੱਲ ਜ਼ਰੂਰ ਆਈ ਹੋਣੀ ਆ ਕਿ ਜੋ ਮੈਂ ਸੁਪਨੇ ਦੇਖ ਰਿਹਾ, ਕਿ ਉਹ ਸੁਪਨਿਆਂ 'ਚ ਕੁਛ ਮੇਰਾ ਅੱਗੇ ਜਾ ਕੇ ਕੋਈ ਗੋਲ ਹੈਗਾ, ਕੁਛ ਅਚੀਵ ਮੈਂ ਕਰ ਪਾਊਂਗਾ, ਪਾਊਂਗੀ ਜਾਂ ਨਹੀਂ ਹੋ ਪਾਏਗਾ, ਤੇ ਮੈਨੂੰ ਗਿਵ ਅਪ ਕਰਕੇ ਇੱਕ ਨੋਰਮਲ ਜੋ ਵੀ ਮੈਂ, ਕੋਈ ਮੈਨੂੰ ਕੁਛ ਕਹਿ ਰਿਹਾ ਕਿ ਨੋਰਮਲ ਕੋਈ ਜੋਬ ਕਰ ਲੈ ਜਾਂ ਕੁਛ ਵੀ ਕਰ ਲਾ, ਉਹ 'ਤੇ ਹੀ ਮੈਂ ਆਪਣੇ ਮਾਈਂਡ ਨੂੰ ਸੈਟਲ ਕਰ ਲਵਾਂ। ਇਹ ਵੀਡੀਓ ਆਪਣੇ ਸਾਰਿਆਂ ਲਈ ਹੈ ਤੇ ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੇਖੋ, ਪਹਿਲੀ ਗੱਲ ਤਾਂ ਤੁਹਾਨੂੰ ਆਹ ਗੱਲ ਕਲੀਅਰ ਹੋਣੀ ਚਾਹੀਦੀ ਹੈ ਕਿ ਮੇਰਾ ਕੀ ਗੋਲ ਹੈ ਤੇ ਮੇਰਾ ਕੀ ਸੁਪਨਾ ਹੈ। ਠੀਕ ਹੈ, ਸੁਪਨੇ ਕਿਸੇ ਵਜ੍ਹਾ ਕਰਕੇ ਆਪਾਂ ਦੇਖਦੇ ਹਾਂ ਤੇ ਸੁਪਨੇ ਰੱਬ ਦਿਖਾਉਂਦਾ ਆਪਾਂ ਨੂੰ ਕਿਸੇ ਵਜ੍ਹਾ ਕਰਕੇ। ਜੇ ਰੱਬ ਨੂੰ ਲੱਗਦਾ ਨਾ ਕਿ ਆਪਾਂ ਇਹ ਸੁਪਨੇ ਨਹੀਂ ਪੂਰੇ ਕਰ ਪਾਵਾਂਗੇ, ਤਾਂ ਰੱਬ ਆਪਾਂ ਨੂੰ ਸੁਪਨੇ ਕਦੇ ਦਿਖਾਉਂਦਾ ਹੀ ਨਹੀਂ। ਜੇ ਉਹਨੇ ਆਪਾਂ ਨੂੰ ਸੁਪਨੇ ਦਿਖਾਏ ਆ ਤਾਂ ਕਿਸੇ ਵਜ੍ਹਾ ਕਰਕੇ ਦਿਖਾਇਆ, ਤਾਂ ਉਹਨਾਂ ਸੁਪਨਿਆਂ ਨੂੰ ਪੂਰਾ ਕਰਨਾ ਵੀ ਆਪਣਾ ਫਰਜ਼ ਬਣਦਾ। ਆਹ ਨਹੀਂ ਹੈ ਅੱਜ ਕੁਇਟ ਕਰਕੇ ਤੇ ਗਿਵ ਅਪ ਕਰਕੇ ਆਪਾਂ ਚੱਲ ਜਾਈਏ ਜਸਟ because ਆਪਾਂ ਨੂੰ ਪੋਜ਼ੀਟਿਵ ਰਿਸਪੌਂਸ ਨਹੀਂ ਮਿਲ ਰਿਹਾ। ਅੱਜ ਨਹੀਂ ਮਿਲ ਰਿਹਾ ਤਾਂ ਕੱਲ੍ਹ ਨੂੰ ਤਾਂ ਕਿਤੇ ਨਾ ਕਿਤੇ, ਕਦੇ ਨਾ ਕਦੇ ਤਾਂ ਆਪਾਂ ਉਸ ਚੀਜ਼ ਨੂੰ ਅਚੀਵ ਕਰਾਂਗੇ ਹੀ। ਹੌਸਲਾ ਰੱਖਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਕੰਪੀਟੀਸ਼ਨ ਬਹੁਤ ਜ਼ਿਆਦਾ, ਕੁਛ ਵੀ ਈਜ਼ੀ ਨਹੀਂ ਹੈਗਾ।
ਪਰ ਟਰਾਈ ਕਰਦੇ ਰਹਿਣਾ ਆਪਣਾ ਫਰਜ਼ ਬਣਦਾ ਹੈ। ਦੁਨੀਆਂਦਾਰੀ 'ਚ ਨਾ ਬਹੁਤ ਲੋਕ ਇੱਦਾਂ ਦੇ ਆਉਂਦੇ ਆ ਜਿਹੜੇ ਆਪਣੀ ਅਚੀਵਮੈਂਟਸ ਤੋਂ, ਆਪਣੀ ਚੜ੍ਹਾਈ ਤੋਂ ਖੁਸ਼ ਨਹੀਂ ਹੁੰਦੇ ਹੈਗੇ। ਆਪਾਂ ਨੂੰ 100 ਵਿੱਚੋਂ 80 ਤੋਂ 90 ਲੋਕ ਇਹੋ ਜਿਹੇ ਹੋਣਗੇ ਜਿਹੜੇ ਚਾਹਣਗੇ ਕਿ ਆਪਾਂ ਅੱਗੇ ਨਾ ਵਧੀਏ, ਠੀਕ ਹੈ। ਸਿਰਫ ਆਪਣੇ ਫੈਮਿਲੀ ਮੈਂਬਰਸ ਜਾਂ ਇੱਕ ਜਾਂ ਦੋ ਜਾਣੇ ਆਪਣੇ ਵੈਲ ਵਿਸ਼ਰਸ ਹੁੰਦੇ ਜਿਹੜੇ ਸੱਚੀ ਮੁੱਚੀ ਚਾਹੁੰਦੇ ਹੁੰਦੇ ਕਿ ਆਪਾਂ ਆਪਣੀ ਲਾਈਫ 'ਚ ਕੁਝ ਅਚੀਵ ਕਰੀਏ। ਉਸ ਤੋਂ ਇਲਾਵਾ ਜਿਹੜੇ ਲੋਕ ਹੁੰਦੇ ਉਹ ਪਤਾ ਕੀ ਕਹਿੰਦੇ ਆ? ਹਾਂ, ਇਹ ਕੀ ਗੱਲ ਆ, ਤੇਰੇ ਤੋਂ ਨਹੀਂ ਹੋਣਾ, ਤੂੰ ਨਹੀਂ ਕਰ ਪਾਉਣਾ, ਤੂੰ ਬਣੇਗਾ ਇਹ, ਤੂੰ ਲਾਈਫ 'ਚ ਇਹ ਕੰਮ ਕਰੇਗਾ, ਤੇਰੇ ਵੱਸ ਦੀ ਗੱਲ ਨਹੀਂ ਹੈਗੀ। ਇਹ ਗੱਲਾਂ ਸੁਣਨ ਨੂੰ ਮਿਲਦੀਆਂ। ਲੋਕ ਤੁਹਾਡੇ ਸੁਪਨਿਆਂ ਦਾ ਮਜ਼ਾਕ ਉਡਾਉਣਗੇ। ਜੋ ਤੁਸੀਂ ਆਪਣੀ ਲਾਈਫ 'ਚ ਚੂਜ਼ ਕੀਤਾ ਹੈਗਾ, ਜਿਹੜੇ ਤੁਸੀਂ ਡਿਸੀਜ਼ਨ ਲਿੱਤੇ ਆ, ਉਹਦੇ ਉੱਪਰ ਡਾਊਟਸ ਕਰਨਗੇ, ਤੁਹਾਡੇ ਉੱਪਰ ਡਾਊਟਸ ਕਰਨਗੇ ਅਤੇ ਤੁਹਾਨੂੰ ਮਜ਼ਾਕ ਦਾ ਪਾਤਰ ਤਾਂ ਬਣਨਾ ਹੀ ਪਏਗਾ ਇੱਕ ਟਾਈਮ ਲਈ। ਪਰ ਆਪਣੇ ਆਪ ਤੋਂ ਇੱਕ ਵਾਰੀ ਕੁਐਸਚਨ ਪੁੱਛ ਕੇ ਦੇਖੋ, ਸੁਪਨਾ ਤੁਹਾਡਾ ਕਿ ਉਹਨਾਂ ਦਾ? ਤੁਹਾਡਾ ਸੁਪਨਾ ਤਾਂ ਤੁਸੀਂ ਪੂਰਾ ਕਰਨਾ ਹੈ, ਤੁਹਾਡੀ ਰਿਸਪੋਂਸੀਬਿਲਟੀ ਆ। ਉਹ ਲੋਕ ਮੈਟਰ ਨਹੀਂ ਕਰਦੇ ਜਿਹੜੇ ਤੁਹਾਡਾ ਮਜ਼ਾਕ ਉਡਾ ਰਹੇ ਨੇ, ਠੀਕ ਹੈ, ਤੁਹਾਡੇ ਡਾਊਨਫਾਲ 'ਤੇ ਹੱਸ ਰਹੇ ਆ। ਕਿ ਉਹ ਰਿਐਲਿਟੀ 'ਚ ਮੈਟਰ ਕਰਦੇ ਆ ਜਾਂ ਉਹ ਲੋਕ ਮੈਟਰ ਕਰਦੇ ਆ ਜਿਹੜੇ ਤੁਹਾਡੇ ਤੋਂ ਐਕਸਪੈਕਟੇਸ਼ਨਸ ਲਗਾਈ ਬੈਠੇ ਆ, ਜਿਹੜੇ ਤੁਹਾਨੂੰ ਪਿਆਰ ਕਰਦੇ ਆ, ਤੁਹਾਨੂੰ ਸਿਖਰਾਂ 'ਤੇ ਦੇਖਣਾ ਚਾਹੁੰਦੇ ਆ, ਤੁਹਾਨੂੰ ਸਕਸੈਸਫੁਲ ਹੋਣਾ ਦੇਖਣਾ ਚਾਹੁੰਦੇ ਆ? ਓਬਵੀਅਸਲੀ ਉਹ ਲੋਕ ਮੈਟਰ ਕਰਦੇ ਜਿਹੜੇ ਸਕਸੈਸਫੁਲ ਨੇ, ਜਿਹੜੇ ਤੁਹਾਨੂੰ ਸਕਸੈਸਫੁਲ ਦੇਖਣਾ ਚਾਹੁੰਦੇ ਆ, ਉਹ ਲੋਕ ਮੈਟਰ ਕਰਦੇ ਆ। ਇਸ ਕਰਕੇ ਪਹਿਲੀ ਚੀਜ਼ ਆ, ਲੋਕਾਂ ਬਾਰੇ ਸੋਚਣਾ ਤਾਂ ਛੱਡ ਦਿਓ ਜਿਹੜੇ ਤੁਹਾਨੂੰ ਨੀਚੇ ਗਿਰਾਉਣਾ ਚਾਹੁੰਦੇ ਆ, ਕਿਉਂਕਿ ਉਹ ਮੈਟਰ ਹੀ ਨਹੀਂ ਕਰਦੇ। ਉਹ ਤੁਹਾਨੂੰ ਪਤਾ ਇੱਦਾਂ ਦੀ ਗੱਲਾਂ ਕਿਉਂ ਕਹਿੰਦੇ ਆ? ਕਿਉਂਕਿ ਉਹ ਖੁਦ ਉਹ ਚੀਜ਼ਾਂ ਨਹੀਂ ਕਰ ਸਕਦੇ ਜੋ ਤੁਸੀਂ ਕਰ ਸਕਦੇ ਹੋ। ਜੋ ਖੂਬੀਆਂ, ਜੋ ਕੁਆਲਿਟੀਜ਼ ਤੁਹਾਡੇ 'ਚ ਆ, ਉਹਨਾਂ 'ਚ ਨਹੀਂ ਹੈਗੀ, ਤਾਂ ਹੀ ਉਹਨਾਂ ਨੂੰ ਉਹ ਚੀਜ਼ਾਂ ਅਫੈਕਟ ਹੁੰਦੀਆਂ ਨੇ ਅਤੇ ਉਹ ਚਾਹੁੰਦੇ ਆ ਕਿ ਤੁਸੀਂ ਵੀ ਨਾ ਕਰ ਪਾਓ। ਗੌਰ ਕਰੋ ਇਸ ਗੱਲ 'ਤੇ। ਸਿੰਪਲ ਜਿਹੀ ਗੱਲ ਹੈ, ਦੁਨੀਆ ਨੇ ਤੁਹਾਨੂੰ ਕੁਛ ਨਹੀਂ ਦੇ ਕੇ ਜਾਣਾ, ਕੁਛ ਵੀ ਨਹੀਂ। ਅੱਜ ਤੁਹਾਡੇ ਕੋਲ ਚਾਰ ਪੈਸੇ ਆ, ਤੁਸੀਂ ਸਕਸੈਸਫੁਲ ਹੋ, ਚਾਰ ਲੋਕ ਤੁਹਾਡੇ ਨਾਲ ਆ, ਠੀਕ ਹੈ, ਤੁਹਾਡੀ ਵਾਹ ਵਾਹੀ ਕਰ ਰਹੇ ਆ, ਤੁਹਾਡੇ ਨਾਲ ਖੜ੍ਹੇ ਨੇ। ਜਿਸ ਦਿਨ ਤੁਹਾਡੇ ਕੋਲ ਪੈਸਾ ਨਹੀਂ, ਜਿਸ ਦਿਨ ਤੁਹਾਡੇ ਕੋਲ ਤੁਸੀਂ ਸਕਸੈਸਫੁਲ ਨਹੀਂ ਹੈਗੇ, ਜਿਸ ਦਿਨ ਤੁਹਾਡੇ ਦੇ ਉੱਪਰ ਮਾੜਾ ਟਾਈਮ ਚੱਲ ਰਿਹਾ, ਇੱਕ ਵੀ ਬੰਦੇ ਨੇ ਤੁਹਾਡੇ ਨਾਲ ਨਹੀਂ ਖੜ੍ਹਨਾ, ਤੁਹਾਡਾ ਸਾਥ ਨਹੀਂ ਦੇਣਾ। ਅਤੇ ਆਪਾਂ ਸਾਰੀ ਜ਼ਿੰਦਗੀ ਉਹਨਾਂ ਦੁਨੀਆਂਦਾਰੀ ਬਾਰੇ, ਉਹਨਾਂ ਲੋਕਾਂ ਬਾਰੇ ਹੀ ਸੋਚ ਕੇ ਕੱਢ ਦਿੰਦੇ ਹਾਂ ਕਿ ਲੋਕ ਕੀ ਕਹਿਣਗੇ, ਕੀ ਕਹਿਣਗੇ ਲੋਕ, ਕੀ ਕਹਿਣਗੇ। ਅਤੇ ਉਹ ਲੋਕ ਮੈਟਰ ਹੀ ਕਿਉਂ ਕਰ ਰਹੇ ਜੋ ਕੁਛ ਕਹਿ ਰਹੇ ਆ? ਤੁਸੀਂ ਆਪਣੇ ਚਾਅ ਮਾਰ ਰਹੇ ਹੋ, ਤੁਸੀਂ ਆਪਣੇ ਸੁਪਨੇ ਮਾਰ ਰਹੇ ਹੋ ਉਹਨਾਂ ਲੋਕਾਂ ਲਈ ਜਿਹੜੇ ਲੋਕ ਤੁਹਾਨੂੰ ਵੈਸੇ ਹੀ ਅਨਸਕਸੈਸਫੁਲ ਤੇ ਥੱਲੇ ਗਿਰਾਉਣਾ ਚਾਹੁੰਦੇ ਆ, ਅਤੇ ਉਹ ਲੋਕਾਂ ਨੂੰ ਤੁਸੀਂ ਇੰਨੀ ਇੰਪੋਰਟੈਂਸ ਕਿਉਂ ਦੇ ਰਹੇ ਹੋ? ਇੰਪੋਰਟੈਂਸ ਦੇਣੀ ਆ ਤਾਂ ਆਪਣੇ ਸੁਪਨਿਆਂ ਨੂੰ ਦਿਓ। ਜੇ ਤੁਸੀਂ ਆਪਣੇ ਦਿਮਾਗ 'ਚ ਕੋਈ ਗੱਲ ਸੋਚਣਾ ਚਾਹੁੰਦੇ ਹੋ ਤਾਂ ਆਪਣੇ ਆਪ ਬਾਰੇ ਸੋਚੋ ਕਿ ਤੁਸੀਂ ਕਿਵੇਂ ਲਾਈਫ 'ਚ ਅੱਗੇ ਵਧਣਾ, ਉਸ ਚੀਜ਼ਾਂ ਬਾਰੇ ਸੋਚੋ, ਨਾ ਕਿ ਉਹਨਾਂ ਲੋਕਾਂ ਬਾਰੇ। ਇਸ ਕਰਕੇ ਦੇਖੋ, ਦੁਨੀਆ ਤਾਂ ਰੱਬ ਤੋਂ ਵੀ ਦੁਖੀ ਆ, ਉਹ ਤਾਂ ਰੱਬ ਨੂੰ ਵੀ ਚੰਗਾ ਨਹੀਂ ਕਹਿੰਦੇ ਜਿਨ੍ਹਾਂ ਨੇ ਨਹੀਂ ਛੱਡਿਆ, ਠੀਕ ਹੈ ਨਾ। ਆਪਾਂ ਦੇਖਿਆ ਹੀ ਆ, ਆਪਾਂ ਬਹੁਤ ਚੀਜ਼ਾਂ ਸੁਣਦੇ ਹਾਂ ਨਾ। ਇਸ ਕਰਕੇ ਅਸੀਂ ਤਾਂ ਫੇਰ ਇਨਸਾਨ ਆ, ਅੱਜ ਜੇ ਕੋਈ ਵੀ ਆਪਣੀ ਲਾਈਫ 'ਚ ਗਿਵ ਅਪ ਕਰਨ ਬਾਰੇ ਸੋਚ ਰਿਹਾ, ਆਪਣੇ ਸੁਪਨੇ ਗਿਵ ਅਪ ਕਰਨ ਬਾਰੇ ਸੋਚ ਰਿਹਾ ਨਾ, ਤੇ ਆਪਣੇ ਗੋਲਸ ਨੂੰ ਸੈੱਟ ਜਿਹੜੇ ਉਹਨੇ ਕੀਤੇ ਉਹ ਤੋਂ ਡਾਇਵਰਟ ਹੋ ਕੇ ਕਿਸੇ ਦੀਆਂ ਗੱਲਾਂ 'ਚ ਆ ਕੇ ਕੁਝ ਹੋਰ ਕਰਨ ਬਾਰੇ ਸੋਚ ਰਿਹਾ, ਤਾਂ ਪਲੀਜ਼ ਆ ਵੀਡੀਓ ਉਹਨਾਂ ਨੂੰ ਸੈਂਡ ਕਰਿਓ, ਕਿਉਂਕਿ ਇਹ ਗੱਲਾਂ ਨੇ ਤੁਹਾਡੀ ਜ਼ਿੰਦਗੀ ਨੂੰ ਬਣਾਉਣਾ ਜਾਂ ਬਰਬਾਦ ਕਰਨਾ ਹੈ। ਅੱਜ ਚਾਹੇ ਤੁਹਾਡੇ ਕੋਲ ਸਭ ਕੁਛ ਆ, ਪਰ ਤੁਸੀਂ ਆਪਣਾ ਸੁਪਨਾ ਮਾਰਤਾ ਨਾ, ਤਾਂ ਇਹ ਬਹੁਤ ਵੱਡੀ ਗਲਤੀ ਆ। ਸਮਝੋ ਉਸ ਗੱਲ ਨੂੰ ਐਂਡ ਸਟੇ ਟਿਊਨਡ। ਆਪਾਂ ਇੱਦਾਂ ਦੇ ਹੋਰ ਟੌਪਿਕ ਲੈ ਕੇ ਆਉਂਦੇ ਰਵਾਂਗੇ। ਇਸ ਕਰਕੇ ਆਪਣੇ ਆਪ ਨੂੰ ਪਿਆਰ ਕਰੋ, ਆਪਣੇ ਮਾਪਿਆਂ ਨੂੰ ਪਿਆਰ ਕਰੋ, ਆਪਣਾ ਧਿਆਨ ਰੱਖੋ, ਆਪਣੀ ਲਾਈਫ 'ਚ ਡੈਫੀਨੇਟਲੀ ਸਕਸੈਸਫੁਲ ਹੋਵੋਗੇ। ਆਪਣੇ ਆਪ ਤੇ ਡਾਊਟ ਨਾ ਕਰੋ, ਆਪਣੇ ਆਪ ਤੇ ਹਮੇਸ਼ਾ ਵਿਸ਼ਵਾਸ ਰੱਖੋ। ਮਿਲਦੇ ਹਾਂ ਅਗਲੀ ਵੀਡੀਓ 'ਚ। ਬਾਏ।